ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਤੇ ਆਪਾਂ ਹੁਣ ਟੈਸਟਾਂ ਦੀ ਲੜੀ ਸ਼ੁਰੂ ਕੀਤੀ ਆ। ਅੱਜ ਆਪਣਾ ਦੂਜਾ ਟੈਸਟ ਆ ਤੇ ਉਹਦੇ ਲਈ ਉਵੇਂ ਆਪਾਂ ਪਹਿਲਾਂ ਜਿਵੇਂ ਦੱਸਿਆ ਹੋਇਆ ਤੁਹਾਨੂੰ ਵੀ ਟਰਾਇਲ ਪੈਰਾ ਬੋਲਾਂਗੇ ਥੋੜ੍ਹਾ ਜਿਹਾ, ਉਹ ਹੱਥ ਚੱਲਣ ਲਈ ਹੁੰਦਾ ਵੀ ਤਾਂ ਜੋ ਤੁਹਾਡਾ ਹੱਥ ਚੱਲ ਪਵੇ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਬ੍ਰੇਕ ਦੇ ਕੇ ਫਿਰ ਪ੍ਰੋਪਰ ਪੈਰਾ ਢਾਈ ਮਿੰਟਾਂ ਦਾ ਪੇਪਰ ਵਾਂਗੂ, ਫਿਰ ਦੋ ਮਿੰਟ ਦੀ ਬ੍ਰੇਕ, ਖਾਲੀ ਵੀਡੀਓ ਚੱਲੂ ਦੋ ਮਿੰਟਾਂ ਦੀ, ਉਹ ਦੋ ਮਿੰਟਾਂ 'ਚ ਤੁਸੀਂ ਆਪਦਾ ਰੀਡ ਕਰ ਲੈਣਾ ਤੇ ਢਾਈ ਮਿੰਟਾਂ ਦਾ ਫਿਰ ਪੈਰਾ ਬੋਲਿਆ ਜਾਊ। ਪ੍ਰੋਪਰ ਅੱਸੀ ਸਪੀਡ 'ਤੇ ਆਪਾਂ ਪੈਰਾ ਬੋਲਣਾ ਤੇ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣੀ ਆ। ਤੇ ਸਾਢੇ ਨੌ ਤੋਂ ਦਸ ਦੇ ਵਿੱਚ ਵਿੱਚ ਆਪਾਂ ਇਹ ਅਪਲੋਡ ਕਰ ਦਿਆ ਕਰਾਂਗੇ ਦੋਨੇ ਚੈਨਲਾਂ 'ਤੇ। ਦੋਨਾਂ 'ਤੇ ਕਰਨ ਦਾ ਕਾਰਨ ਇਹ ਆ ਕਿਉਂਕਿ ਕਈਆਂ ਨੇ ਦੂਜਾ ਚੈਨਲ ਸਬਸਕ੍ਰਾਈਬ ਕੀਤਾ, ਕਈਆਂ ਨੇ ਦੂਜਾ ਕੀਤਾ, ਤਾਂ ਹੋ ਸਕਦਾ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਸੇ ਦਾ ਭਲਾ ਹੋ ਜੇ ਅਤੇ ਨਾਲੇ ਸਬਸਕ੍ਰਾਈਬ ਦੋਨੇ ਚੈਨਲ ਹੋ ਜਾਣ, ਤਾਂ ਜੋ ਨੋਟੀਫਿਕੇਸ਼ਨ ਮਿਲ ਜਾ ਕਰੇ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰੀਏ। ਚਲੋ ਫਿਰ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ ਅਤੇ ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ। ਜਿਨ੍ਹਾਂ ਕੋਲੇ ਪੀ ਸੀ ਹੋਣਗੇ ਉਹਦਾ ਪੀ ਸੀ 'ਤੇ ਟਾਈਪ ਕਰਕੇ ਗਲਤਾਂ ਮਿਲਾ ਲਿਓ, ਜਿਨ੍ਹਾਂ ਕੋਲੇ ਨਹੀਂ ਹੋਣਗੇ ਤਾਂ ਉਹ ਪੰਜਾਬੀ ਲਿਖ ਕੇ ਜ਼ਰੂਰ ਗਲਤਾਂ ਮਿਲਾਇਓ, ਕਿਉਂਕਿ ਇਕੱਲਾ ਇਹ ਨਹੀਂ ਵੀ ਲਿਖ ਲਿਆ ਅਤੇ ਰੀਡ ਕਰ ਲਿਆ ਵੀ ਸਹੀ ਆ। ਰੀਡ ਕਰਨ 'ਚ ਅਤੇ ਪੰਜਾਬੀ ਲਿਖਣ 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਗਾ, ਕਿਉਂਕਿ ਉਦੋਂ ਕੋਈ ਨਾ ਕੋਈ ਬਿੰਦੀ, ਟਿੱਪੀ, ਪੈਰ, ਹਾਹਾ ਰਹਿ ਜਾਂਦਾ ਹੁੰਦਾ। ਚਲੋ ਫਿਰ ਰੈਡੀ ਹੋ ਜਾਓ, ਹੁਣ ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ ਪਹਿਲਾਂ, ਫਿਰ ਤੁਹਾਨੂੰ ਪ੍ਰੋਪਰ ਪੈਰਾ ਬੋਲਾਂਗੇ। ਰੈਡੀ। ਜੇ ਅਸੀਂ ਕੁਦਰਤ ਦੇ ਨਿਯਮਾਂ ਨਾਲ ਖਿਲਵਾੜ ਕਰਾਂਗੇ ਤਾਂ ਕੁਦਰਤ ਵੀ ਸਾਡਾ ਲਿਹਾਜ਼ ਨਹੀਂ ਕਰੇਗੀ। ਡੰਡੀ। ਸ਼ਾਇਰਾ ਅਧਿਆਤਮਕ ਦੇ ਆਭਾ ਮੰਡਲ ਦੀ ਥਾਹ ਪਾਉਣ ਲਈ ਸਿਖਾਂਦਰੂ ਪ੍ਰਯਤਨ ਵਿੱਚੋਂ ਗੁਜ਼ਰ ਰਹੀ ਹੈ। ਡੰਡੀ। ਸ਼ਾਇਰਾ ਸਮਝਦੀ ਹੈ ਕਿ ਬੰਦਿਆਂ ਦੀ ਭੀੜ ਵਿੱਚ ਬੰਦਾ ਕਿਤੇ ਇਸ ਲਈ ਗੁਆਚ ਗਿਆ ਹੈ ਕਿ ਉਸ ਵਿੱਚੋਂ ਬੰਦਿਆਈ ਖਤਮ ਹੋ ਰਹੀ ਹੈ। ਡੰਡੀ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਆ, ਪ੍ਰੋਪਰ ਬੋਲਣ ਲੱਗਿਆ। ਰੈਡੀ। ਸਿੱਖ ਕੌਮ ਦਾ ਇਤਿਹਾਸ ਸੂਰਬੀਰ ਯੋਧਿਆਂ ਦੀਆਂ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਡੰਡੀ। ਬਾਬਾ ਬੋਤਾ ਸਿੰਘ ਅਤੇ ਗਰਜਾ ਸਿੰਘ ਵੀ ਅਜਿਹੇ ਸੂਰਬੀਰ ਬਹਾਦਰ ਸਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਮੌਕਾ ਮਿਲਣ ਉੱਤੇ ਬਹਾਦਰੀ ਦੇ ਅਜਿਹੇ ਕਾਰਨਾਮੇ ਕੀਤੇ ਕਿ ਉਸ ਸਮੇਂ ਦੇ ਮੁਗਲ ਬਾਦਸ਼ਾਹਾਂ ਦੀਆਂ ਭਾਜੜਾਂ ਪਾ ਦਿੱਤੀਆਂ ਸਨ। ਡੰਡੀ। ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਇੱਕ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਸਨ ਅਤੇ ਬਚਪਨ ਤੋਂ ਹੀ ਨਿਡਰ ਅਤੇ ਫੁਰਤੀਲੇ ਸਨ। ਡੰਡੀ। ਉਸ ਸਮੇਂ ਮੁਗਲ ਹਕੂਮਤ ਦਾ ਦਬਦਬਾ ਸੀ। ਡੰਡੀ। ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਪੰਜਾਬ ਦੀ ਧਰਤੀ ਉੱਤੇ ਪੈਦਾ ਹੋਏ ਉਹ ਯੋਧੇ ਸਨ ਜਿਨ੍ਹਾਂ ਨੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਂਵਾਕ ਸਵਾ ਲਾਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ ਨੂੰ ਪੂਰਾ ਕਰਦਿਆਂ ਉਸ ਸਮੇਂ ਦੀ ਹਕੂਮਤ ਮੁਗਲਾਂ ਨੂੰ ਲਲਕਾਰਦਿਆਂ ਦੋ ਸੌ ਮੁਗਲ ਸੈਨਿਕਾਂ ਨਾਲ ਲੜਾਈ ਕੀਤੀ ਸੀ। ਡੰਡੀ। ਉਸ ਸਮੇਂ ਮੁਗਲਾਂ ਨੇ ਸਿੱਖ ਕੌਮ ਨੂੰ ਖਤਮ ਕਰਨ ਲਈ ਜ਼ੁਲਮ ਦੀ ਅੱਤ ਚੁੱਕੀ ਹੋਈ ਸੀ। ਡੰਡੀ। ਜਦੋਂ ਨਾਦਰ ਸ਼ਾਹ ਅਤੇ ਅਹਿਮਦ ਸ਼ਾਹ ਅਬਦਾਲੀ ਹਿੰਦੁਸਤਾਨੀਆਂ ਨੂੰ ਲੁੱਟ ਕੇ ਵਾਪਸ ਜਾਂਦੇ ਤਾਂ ਉਹਨਾਂ ਨੂੰ ਪੰਜਾਬ ਵਿੱਚ ਸਿੱਖਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਕਈ ਵਾਰ ਤਾਂ ਸਿੰਘਾਂ ਨੇ ਇਹਨਾਂ ਤੋਂ ਲੁੱਟਿਆ ਹੋਇਆ ਮਾਲ ਵੀ ਖੋਹਿਆ ਸੀ। ਡੰਡੀ। ਇਸ ਤੋਂ ਤੰਗ ਪਰੇਸ਼ਾਨ ਹੋ ਜ਼ਕਰੀਆ ਖਾਂ ਨੇ ਖਾਲਸੇ ਦਾ ਖੁਰਾ ਖੋਜ ਮਿਟਾਉਣ ਲਈ ਸਿੱਖਾਂ ਦੇ ਸਿਰਾਂ ਦੇ ਇਨਾਮ ਰੱਖ ਦਿੱਤੇ ਅਤੇ ਐਲਾਨ ਕਰਵਾ ਦਿੱਤਾ ਕਿ ਸਿੱਖ ਖਤਮ। ਹਾਂਜੀ ਭਾਈ, ਤੁਹਾਡਾ ਪਹਿਲਾ ਪੈਰਾ ਕੰਪਲੀਟ ਹੋ ਗਿਆ ਤੇ ਫਲੋ ਫਲੋ ਦੇ ਵਿੱਚ ਥੋੜ੍ਹਾ ਜਿਹਾ ਵੀਹ ਕੁ ਸ਼ਬਦ ਜ਼ਿਆਦਾ ਬੋਲੇ ਗਏ ਕਿਉਂਕਿ ਕਹਾਣੀ ਚੱਲ ਰਹੀ ਸੀ ਵਧੀਆ, ਤੇ ਉਹ ਐਡਜਸਟ ਕਰ ਲਿਓ। ਚਲੋ ਹੁਣ ਦੋ ਮਿੰਟ ਦੀ ਬ੍ਰੇਕ ਆ, ਖਾਲੀ ਚੱਲੂਗੀ, ਰੀਡ ਕਰ ਲਓ।
ਹਾਂਜੀ, ਰੈਡੀ ਹੋ ਜਾਓ ਸਾਰੇ, ਪੈਰਾ ਬੋਲਣ ਲੱਗਿਆ ਦੂਜਾ। ਰੈਡੀ। ਅਪ੍ਰੈਲ ਉੱਨੀ ਸੌ ਅੱਸੀ ਵਿੱਚ ਮੇਰੀ ਪਹਿਲੀ ਨਿਯੁਕਤੀ ਇੱਕ ਸਰਕਾਰੀ ਸਕੂਲ ਵਿੱਚ ਬਤੌਰ ਕਲਰਕ ਵਜੋਂ ਹੋਈ ਸੀ ਡੰਡੀ। ਕਲਰਕੀ ਦੇ ਕੰਮ ਤੋਂ ਮੈਂ ਬਿਲਕੁਲ ਕੋਰਾ ਸੀ ਡੰਡੀ। ਤਨਖਾਹ ਦੇ ਬਿੱਲ ਕਿਵੇਂ ਬਣਾਈਦੇ ਹਨ, ਕੈਸ਼ ਬੁੱਕ ਕਿਵੇਂ ਲਿਖੀਦੀ ਹੈ, ਵਗੈਰਾ ਵਗੈਰਾ ਡੰਡੀ। ਸਕੂਲ ਦਾ ਮੁੱਖ ਅਧਿਆਪਕ ਬਹੁਤ ਚੰਗਾ ਸੀ ਡੰਡੀ। ਬੇਸ਼ੱਕ ਅਸੀਂ ਸੇਵਾ ਮੁਕਤ ਹੋ ਚੁੱਕੇ ਹਾਂ, ਪਰ ਮੇਰੇ ਮਨ ਵਿੱਚ ਅੱਜ ਵੀ ਉਹਨਾਂ ਲਈ ਮਾਣ ਸਤਿਕਾਰ ਬਰਕਰਾਰ ਹੈ ਡੰਡੀ। ਸਕੂਲ ਵਿੱਚ ਹਾਜ਼ਰੀ ਲਗਾਉਣ ਤੋਂ ਬਾਅਦ ਉਹ ਮੈਨੂੰ ਨਾਲ ਦੇ ਸਕੂਲ, ਜਿਹੜਾ ਮੇਰੇ ਸਕੂਲ ਤੋਂ ਦੋ ਕੁ ਕਿਲੋਮੀਟਰ ਦੂਰ ਸੀ, ਉੱਥੇ ਭੇਜ ਦਿੰਦੇ, ਜਿੱਥੋਂ ਦਾ ਕਲਰਕ ਚਰਨਦਾਸ ਮੈਥੋਂ ਬਹੁਤ ਸੀਨੀਅਰ ਸੀ ਡੰਡੀ। ਮੈਂ ਉਹਨਾਂ ਕੋਲੋਂ ਤਨਖਾਹ ਦੇ ਬਿੱਲ ਬਣਾਉਣੇ, ਕੈਸ਼ ਬੁੱਕ ਲਿਖਣੀ ਅਤੇ ਹੋਰ ਕਾਫੀ ਤਰ੍ਹਾਂ ਦੇ ਦਫ਼ਤਰੀ ਕੰਮ ਸਿੱਖੇ ਡੰਡੀ। ਮੈਂ ਅੱਜ ਵੀ ਉਹਨਾਂ ਨੂੰ ਆਪਣਾ ਗੁਰੂ ਮੰਨਦਾ ਹਾਂ ਡੰਡੀ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਅਸੀਂ ਤਾਉਮਰ ਕੁਝ ਨਾ ਕੁਝ ਸਿੱਖਦੇ ਹੀ ਰਹਿੰਦੇ ਹਾਂ ਡੰਡੀ। ਪਰ ਅਸੀਂ ਤਾਂ ਹੀ ਕਿਸੇ ਤੋਂ ਕੁਝ ਸਿੱਖ ਸਕਦੇ ਹਾਂ ਜੇ ਅਸੀਂ ਉਸ ਦੇ ਸਾਹਮਣੇ ਆਪਣੇ ਆਪ ਨੂੰ ਸਿਫ਼ਰ ਮੰਨ ਕੇ ਚੱਲਾਂਗੇ ਡੰਡੀ। ਵਿਦਿਆਰਥੀ ਜੀਵਨ ਦਾ ਇਹ ਅਸੂਲ ਹੋਣਾ ਚਾਹੀਦਾ ਹੈ, ਤਾਂ ਹੀ ਉਹ ਆਪਣੇ ਅਧਿਆਪਕਾਂ ਤੋਂ ਚੰਗੀ ਸਿੱਖਿਆ ਗ੍ਰਹਿਣ ਕਰ ਸਕਦੇ ਹਨ ਡੰਡੀ। ਖੈਰ, ਜਦੋਂ ਮੈਂ ਸਕੂਲ ਸਟਾਫ਼ ਦੇ ਤਨਖਾਹ ਦੇ ਬਿੱਲ ਖਜ਼ਾਨਾ ਦਫ਼ਤਰ ਵਿੱਚ ਪਾਸ ਕਰਾਉਣ ਲਈ।